ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ Mosam Punjab TV YouTube channel ਅਤੇ ਸਤਿਗੁਰ ਭੰਗੂ ਫੇਸਬੁੱਕ ਆਈਡੀ ਦੇ ਨਾਲ। ਦੋਸਤੋ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਆਪਣੀ ਅੱਜ ਜਿਹੜੀ ਪਹਿਲੀ ਪੇਮੈਂਟ ਹੈ YouTube channel ਦੀ, ਉਹ ਆਪਾਂ ਨੂੰ ਪ੍ਰਾਪਤ ਹੋ ਗਈ ਹੈ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਹੈ। ਤੇ 2 ਤੋਂ ਲੈ ਕੇ 8 ਤਾਰੀਖ਼ ਤੱਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਹੈ, ਉਹ ਆਪਾਂ ਆਪਣੇ YouTube channel ਦੇ ਉੱਤੇ ਹੁਣੇ ਵੀਡੀਓ ਜਿਹੜੀ ਸ਼ੇਅਰ ਕਰਨ ਲੱਗੇ ਹਾਂ, ਤਾਂ ਜ਼ਰੂਰ ਜਾ ਕੇ ਵੀਡੀਓ ਨੂੰ ਦੇਖਿਓ ਤੇ ਆਪਣੇ ਜਿਹੜਾ 1000 ਵਿਊ ਜ਼ਰੂਰ ਲਿਆ ਦਿਆ ਕਰੋ। ਦੋਸਤੋ, ਤੁਹਾਨੂੰ ਇਹ ਰਿਕੁਐਸਟ ਆ, ਬੇਨਤੀ ਹੈ ਹੱਥ ਜੋੜ ਕੇ ਕਿ 1000 ਵਿਊ ਜ਼ਰੂਰ ਕਰ ਦਿਆ ਕਰੋ। ਜ਼ਿਆਦਾ ਅਸੀਂ ਵਿਊ ਨਹੀਂ ਕਹਿੰਦੇ, ਸਿਰਫ 1000 ਵਿਊਆਂ ਤੱਕ ਇਸ ਵੀਡੀਓ ਨੂੰ, ਕਿਸੇ ਨੂੰ ਵੀ ਜਿਹੜੀ ਵੀਡੀਓ ਆਪਾਂ ਪਾਉਣੇ ਆ YouTube channel ਦੇ ਉੱਤੇ, ਤਾਂ ਉਹਨੂੰ ਜ਼ਰੂਰ 1000 ਵਿਊਆਂ ਤੱਕ ਭੇਜ ਦਿਆ ਕਰੋ। ਤੇ ਇੱਕ ਮਹੀਨੇ ਦੀ ਜਿਹੜੀ ਪੂਰੀ ਅੰਦਾਜ਼ਨ ਜਾਣਕਾਰੀ ਉਹ ਵੀ ਆਪਾਂ ਸ਼ੇਅਰ ਕਰ ਦਿੱਤੀ ਹੈ, ਤਾਂ ਚੈਨਲ ਦੇ ਉੱਤੇ ਜਾ ਕੇ ਤੁਸੀਂ ਸਾਡੇ ਚੈਨਲ ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ। ਤੇ ਮੌਸਮ ਦੇ ਬਾਰੇ ਅਪਡੇਟ ਲੈਣ ਲਈ ਜੁੜੇ ਰਹੋ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਦੇ ਨਾਲ। ਤਦ ਤੱਕ ਲਈ ਧੰਨਵਾਦ।